PrimeAsia TV ਤੁਸੀਂ ਦੇਖ ਰਹੇ ਹੋ, ਮੈਂ ਹਾਂ ਨਵਜੀਤ ਤੇ ਪ੍ਰੋਗਰਾਮ ਦਾ ਨਾਮ ਹੈ Prime Time. Prime Time programme 'ਚ ਹਮੇਸ਼ਾ ਹੀ ਕੋਸ਼ਿਸ਼ ਰਹਿੰਦੀ ਹੈ ਕਿ ਦੇਸ਼ ਦੁਨੀਆ ਦੇ ਅਹਿਮ ਮਸਲਿਆਂ ਤੇ ਗੱਲਬਾਤ ਕਰੀਏ। ਬਹੁਤ ਸਾਰੀਆਂ ਖਬਰਾਂ ਸਿਆਸਤ ਨਾਲ ਸੰਬੰਧਿਤ ਹੁੰਦੀਆਂ ਨੇ ਤੇ ਕਈ ਸਮਾਜਿਕ ਮੁੱਦੇ ਵੀ। ਸਿਆਸਤ ਦੀ ਗੱਲ ਕਰੀਏ ਤਾਂ ਸਿਆਸੀ ਪਾਰਟੀਆਂ ਦਾ ਕੰਮ ਹੈ ਸਿਆਸਤ ਕਰਨਾ, ਪਰ ਜਦੋਂ ਧਾਰਮਿਕ ਪ੍ਰੋਗਰਾਮ ਉਲੀਕੇ ਜਾਣ, ਸਿਆਸਤ ਉੱਥੇ ਵੀ ਹੋਣ ਲੱਗ ਪਏ ਤਾਂ ਦੁੱਖ ਹੁੰਦਾ ਹੈ। ਬਹੁਤ ਸਾਰੇ ਲੋਕ ਵਿਰੋਧ ਕਰ ਰਹੇ ਆ। ਇੱਕ ਪਾਸੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350ਵਾਂ ਸ਼ਹੀਦੀ ਸਮਾਗਮ ਕਰਵਾਇਆ ਜਾ ਰਿਹਾ, ਉੱਥੇ ਕੁਝ ਕੁ ਜਥੇਬੰਦੀਆਂ ਇਹ ਕਹਿ ਰਹੀਆਂ ਨੇ ਕਿ ਪ੍ਰੋਗਰਾਮ ਤਾਂ ਸਾਡਾ ਅਧਿਕਾਰ ਕਰਵਾਉਣ ਦਾ, ਤੇ ਉਧਰ ਸਰਕਾਰ ਪ੍ਰੋਗਰਾਮ ਕਰਵਾ ਰਹੀ ਹੈ। ਚਲੋ ਇੱਕ ਮੰਚ ਤੇ ਇਕੱਠੇ ਭਾਵੇਂ ਨਹੀਂ ਹੋਏ, ਪਰ ਅੱਜ ਇੱਕ ਅਹਿਮ ਫੈਸਲਾ ਪੰਜਾਬ ਵਿਧਾਨ ਸਭਾ ਦੇ ਵਿੱਚ ਲਿਆ ਗਿਆ ਤੇ ਵਿਧਾਨ ਸਭਾ ਦਾ ਸੈਸ਼ਨ ਵੀ ਅੱਜ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋਇਆ, ਉੱਤੇ ਗੱਲਬਾਤ ਕਰਾਂਗੇ। ਗੱਲਬਾਤ SIR ਦੀ ਵੀ ਕਰਨੀ ਹੈ ਕਿਉਂਕਿ BLO ਇਹਨਾਂ ਦੀਆਂ ਡਿਊਟੀਆਂ ਬਹੁਤ ਸਖਤ ਹੋ ਗਈਆਂ ਨੇ। ਇੱਕ ਪਾਸੇ ਅਸਾਮ ਦੇ ਵਿੱਚ ਕਿਹਾ ਜਾਂਦਾ ਹੈ ਕਿ ਜਿਹੜੀਆਂ ਤਸਵੀਰਾਂ ਨੇ ਵੋਟਰ ਸੂਚੀ ਦੇ ਉੱਪਰ ਲੱਗੀਆਂ, ਵੋਟਰ ਕਾਰਡ ਦੇ ਉੱਪਰ ਲੱਗੀਆਂ, ਉਹ ਸੂਚੀ ਨੂੰ ਸੋਧਿਆ ਜਾਵੇ, ਤੇ ਨਾਲ ਹੀ ਖਬਰਾਂ ਇਹ ਵੀ ਆਉਂਦੀਆਂ ਨੇ ਕਿ ਕਿਸੇ ਦੇ ਪਸ਼ੂਆਂ ਦੀ ਫੋਟੋ ਲੱਗੀ ਹੈ, ਕਿਸੇ ਕੁੱਤਿਆਂ ਦੀ ਲੱਗੀ ਹੈ, ਬਿੱਲੀਆਂ ਦੀ ਲੱਗੀ ਹੈ, ਉਹਨੂੰ ਸੋਧਿਆ ਜਾਵੇ। ਤੇ ਜਦੋਂ ਇਹ ਖਬਰਾਂ ਆ ਰਹੀਆਂ ਨੇ ਕਿ BLO ਦੇ ਉੱਪਰ ਦਬਾਅ ਬਹੁਤ ਹੈ, ਕਈਆਂ ਦੀ ਮੌਤ ਹੋ ਰਹੀ ਹੈ, ਇੱਥੇ ਕੋਈ ਬੋਲਣ ਨੂੰ ਤਿਆਰ ਨਹੀਂ। ਅੱਜ ਚਰਚਾ ਇਸ ਤੇ ਵੀ ਕਰਨੀ ਹੈ, ਚਰਚਾ ਧਰਮਿੰਦਰ ਹੋਰਾਂ ਦੀ ਵੀ ਕਰਾਂਗੇ ਕਿਉਂਕਿ ਅੱਜ ਇਸ ਦੁਨੀਆ ਤੇ ਉਹ ਨਹੀਂ ਰਹੇ। ਕੁਝ ਦਿਨ ਪਹਿਲਾਂ ਝੂਠੀਆਂ ਖਬਰਾਂ ਆਈਆਂ, ਪਰ ਅੱਜ ਇਹ ਸੱਚ ਹੋ ਗਿਆ, ਧਰਮਿੰਦਰ ਇਸ ਦੁਨੀਆ ਤੇ ਨਹੀਂ ਰਹੇ। ਇੱਕ ਇੱਕ ਕਰਕੇ ਚਰਚਾ ਕਰਦੇ ਸ਼ੁਰੂਆਤ ਅਸੀਂ ਪੰਜਾਬ ਵਿਧਾਨ ਸਭਾ ਦੇ ਸਪੈਸ਼ਲ ਇਜਲਾਸ ਤੋਂ ਕਰਾਂਗੇ। ਚੰਡੀਗੜ੍ਹ ਦੀ ਗੱਲ ਵੀ ਵਿੱਚ ਹੀ ਕਰ ਲੈਣੀ ਹੈ ਕਿਉਂਕਿ ਇੱਕ ਪਾਸੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਸਮਾਗਮ ਕਰਾਇਆ ਜਾ ਰਿਹਾ 350ਵਾਂ, ਤੇ ਇਸ ਮੌਕੇ ਤੇ ਉਮੀਦ ਤਾਂ ਇਹ ਸੀ ਕਿ ਸਿੱਖ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ ਇਕੱਠੀਆਂ ਹੋਣਗੀਆਂ, ਸਰਕਾਰ ਮਿਲ ਕੇ ਪ੍ਰੋਗਰਾਮ ਉਲੀਕੇਗੀ, ਜਾਂ ਜਥੇਬੰਦੀਆਂ ਕਰਾਉਂਦੀਆਂ ਸਰਕਾਰ ਨਾਲ ਮਿਲ ਕੇ ਚੱਲ ਪੈਂਦੀ, ਜਾਂ ਸਰਕਾਰ ਦੇ ਨਾਲ ਜਥੇਬੰਦੀਆਂ ਮਿਲ ਕੇ ਚੱਲ ਪੈਂਦੀਆਂ, ਠੀਕ ਤਾਂ ਹੁੰਦਾ। ਪਰ ਨਹੀਂ, ਇਸ ਮੌਕੇ ਤੇ ਵੀ ਸਿਆਸਤ ਰੱਜ ਕੇ ਹੋਈ ਹੈ। ਕੋਈ ਪਹਿਲੀ ਵਾਰ ਨਹੀਂ, ਸਿਆਸਤ ਪਹਿਲਾਂ ਵੀ ਕਈ ਵਾਰ ਹੋਈ ਹੈ। ਭਾਵੇਂ ਸ੍ਰੀ ਗੁਰੂ ਨਾਨਕ ਦੇਵ ਜੀ ਦਾ 500 ਸਾਲਾ ਪ੍ਰਕਾਸ਼ ਪੁਰਬ ਹੋਵੇ, ਚਾਹੇ 550 ਸਾਲਾ ਪ੍ਰਕਾਸ਼ ਪੁਰਬ ਹੋਵੇ, ਚਾਹੇ ਸਮੇਂ-ਸਮੇਂ ਤੇ ਸ੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਮਾਘੀ ਮੌਕੇ ਤੇ ਕਾਨਫਰੰਸਾਂ ਹੋਣ, ਸਟੇਜਾਂ ਉਦੋਂ ਵੀ ਵੱਖਰੀਆਂ ਵੱਖਰੀਆਂ ਹੁੰਦੀਆਂ ਨੇ। ਅਨੰਦਪੁਰ ਸਾਹਿਬ ਦੀ ਧਰਤੀ ਤੇ ਵੀ ਦੇਖਣ ਨੂੰ ਮਿਲਦਾ, ਪਰ ਫਿਰ ਵੀ ਚੱਲਦਾ। ਸਮੇਂ ਦੇ ਹਿਸਾਬ ਦੇ ਨਾਲ ਲੋਕ ਭੁੱਲ ਜਾਂਦੇ ਆ, ਲੀਡਰ ਮਨ ਚੋਂ ਵਿਸਾਰ ਦਿੰਦੇ ਆ। ਅਸਲ ਵਿੱਚ ਚਾਹੀਦਾ ਤਾਂ ਇਹ ਸੀ ਕਿ ਜਿਸ ਤਰ੍ਹਾਂ ਗੁਰੂ ਸਾਹਿਬ ਨੇ ਸਾਂਝੀਵਾਲਤਾ ਦਾ ਸੰਦੇਸ਼ ਦਿੱਤਾ, ਇਹ ਸਾਂਝੀਵਾਲਤਾ ਨਾਲ ਹੀ ਮਨਾਇਆ ਜਾਂਦਾ, ਪਰ ਸਰਕਾਰ ਦੇ ਰਾਹ ਵੱਖਰੇ ਆ, ਜਥੇਬੰਦੀਆਂ ਦੇ ਵੱਖਰੇ ਲੱਗਦੇ ਆ। ਉੱਥੇ ਭਾਵੇਂ ਬਹੁਤ ਸਾਰੀਆਂ ਧਾਰਮਿਕ ਸ਼ਖਸੀਅਤਾਂ ਇੱਕ ਮੰਚ ਤੇ ਇਕੱਠੀਆਂ ਹੋਈਆਂ, ਉਹਦੇ ਵਿੱਚ ਹਿੰਦੂ, ਮੁਸਲਿਮ, ਸਿੱਖ, ਈਸਾਈ, ਬੋਧੀ, ਜੈਨੀ, ਹੋਰ ਵੀ ਬਹੁਤ ਸਾਰੇ ਧਰਮਾਂ ਦੇ ਲੋਕ, ਧਾਰਮਿਕ ਸ਼ਖਸੀਅਤਾਂ ਇੱਕ ਮੰਚ ਤੇ ਇਕੱਠੀਆਂ ਹੋਈਆਂ। ਇਹ ਗੱਲ ਚੰਗੀ ਸੀ। ਸਾਂਝੀਵਾਲਤਾ ਦਾ ਸਰਕਾਰ ਨੇ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਹੈ। ਸਮਾਗਮ ਅਜੇ ਚੱਲਣੇ ਆ, ਆਉਂਦੇ ਦਿਨਾਂ ਨੂੰ ਸਾਰਾ ਕੁਝ ਠੀਕ ਰਹੇ, ਅਸੀਂ ਸਲਾਮਤੀ ਲਈ ਦੁਆ ਮੰਗਦੇ ਹਾਂ, ਕਿਉਂਕਿ ਬਹੁਤ ਸਾਰੇ ਇਸ ਤਰ੍ਹਾਂ ਦੇ ਅਨਸਰ ਹੁੰਦੇ ਆ ਜਿਹੜੇ ਕਿਤੇ ਨਾ ਕਿਤੇ ਕੋਈ ਪੰਗਾ ਪਾਉਣ ਲਈ, ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਰਹਿੰਦੇ, ਪਰ ਵਧੀਆ ਤਰੀਕੇ ਨਾਲ ਪ੍ਰੋਗਰਾਮ ਹੋ ਰਹੇ ਹੈ। ਵੱਖ-ਵੱਖ ਥਾਵਾਂ ਤੋਂ ਨਗਰ ਕੀਰਤਨ ਚੱਲ ਕੇ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚਿਆ ਤੇ ਬਹੁਤ ਸਾਰੇ ਲੋਕਾਂ ਨੇ ਸਤਿਕਾਰ ਕੀਤਾ ਵੀ। ਦੂਸਰੇ ਪਾਸੇ ਜਦੋਂ ਗੱਲ ਕਰਦੇ ਹਾਂ ਅੱਜ ਇੱਕ ਹੋਰ ਮਤੇ ਦੀ, ਕਿਉਂਕਿ ਇਸ ਮੌਕੇ ਤੇ ਬਹੁਤ ਸਾਰੇ ਲੀਡਰਾਂ ਨੇ ਵੀ ਆਪਣੇ ਪੱਖ ਰੱਖਿਆ। ਵਿਧਾਨ ਸਭਾ ਦਾ ਇਜਲਾਸ ਇਹ ਪਹਿਲੀ ਵਾਰ ਸੀ ਕਿ ਪੰਜਾਬ ਦੀ ਰਾਜਧਾਨੀ ਤੋਂ ਬਾਹਰ ਹੋਇਆ, ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋਇਆ, ਤੇ ਇਹ ਸੋਚਿਆ ਜਾ ਰਿਹਾ ਸੀ ਕਿ ਇਜਲਾਸ ਹੋਵੇਗਾ ਕਿੱਦਾਂ। ਬਹੁਤ ਸਾਰੇ ਲੀਡਰਾਂ ਨੇ ਇੱਕ ਤੌਖਲਾ ਜ਼ਾਹਰ ਕੀਤਾ ਸੀ, ਪਰ ਵਧੀਆ ਤਰੀਕੇ ਨਾਲ ਪ੍ਰਬੰਧ ਕੀਤੇ ਗਏ ਤੇ ਅੱਜ ਉੱਥੇ ਸਾਰੇ ਪਾਰਟੀਆਂ ਦੇ ਲੀਡਰਾਂ ਨੂੰ ਬੋਲਣ ਦਾ ਮੌਕਾ ਮਿਲਿਆ, ਚਾਹੇ ਬਹੁਜਨ ਸਮਾਜ ਪਾਰਟੀ ਸੀ, ਚਾਹੇ ਕਾਂਗਰਸ ਪਾਰਟੀ ਦੇ ਲੀਡਰ, ਚਾਹੇ ਸ਼੍ਰੋਮਣੀ ਅਕਾਲੀ ਦਲ, ਭਾਰਤੀ ਜਨਤਾ ਪਾਰਟੀ ਦੇ ਆਗੂ ਜਾਂ ਫਿਰ ਆਮ ਆਦਮੀ ਪਾਰਟੀ ਦੇ, ਸਾਰਿਆਂ ਨੂੰ ਬੋਲਣ ਦਾ ਕੁਛ ਕੁ ਨੂੰ ਮੌਕਾ ਜ਼ਰੂਰ ਮਿਲਿਆ ਤੇ ਆਪਣਾ ਆਪਣਾ ਪੱਖ ਉਹਨਾਂ ਰੱਖਿਆ ਵੀ ਹੈ। ਇਸ ਮੌਕੇ ਤੇ ਇੱਕ ਅੱਜ ਮਤਾ ਪਾਸ ਕੀਤਾ ਗਿਆ, ਉਹਦੇ ਵਿੱਚ ਤਿੰਨ ਸ਼ਹਿਰਾਂ ਨੂੰ ਪਵਿੱਤਰ ਸ਼ਹਿਰ ਐਲਾਨਿਆ ਗਿਆ, ਤਲਵੰਡੀ ਸਾਬੋ, ਸ੍ਰੀ ਅਨੰਦਪੁਰ ਸਾਹਿਬ ਤੇ ਨਾਲ ਅੰਮ੍ਰਿਤਸਰ ਸ੍ਰੀ ਦਰਬਾਰ ਸਾਹਿਬ ਗਲਿਆਰਾ, ਇਹਨੂੰ ਪਵਿੱਤਰ ਐਲਾਨ ਦਿੱਤਾ ਗਿਆ। ਬਹੁਤੀ ਕਿਸੇ ਨੇ ਨਾ ਨੁੱਕਰ ਨਹੀਂ ਕੀਤੀ, ਨਗੋਚਾਂ ਕੱਢੀਆਂ ਨਹੀਂ, ਚੰਗੀ ਗੱਲ ਹੈ, ਇਹ 'ਤੇ ਸਹਿਮਤੀ ਹੋਣੀ ਵੀ ਚਾਹੀਦੀ ਸੀ। ਪਰ ਫਿਰ ਵੀ ਇੱਕ ਦੋ ਲੀਡਰਾਂ ਨੇ ਇੱਥੇ ਅੰਮ੍ਰਿਤਸਰ ਜਦੋਂ ਦਰਬਾਰ ਸਾਹਿਬ ਬਾਰੇ ਗੱਲ ਚੱਲੀ, ਗਲਿਆਰੇ ਬਾਰੇ ਗੱਲ ਚੱਲੀ ਖਾਸ ਤੌਰ ਤੇ, ਤਾਂ ਕਿਹਾ ਗਿਆ ਕਿ ਜਾਂ ਤਾਂ ਥੋੜ੍ਹਾ ਜਿਹਾ ਦਾਇਰਾ ਵਧਾਇਆ ਜਾਵੇ ਜਾਂ ਫਿਰ ਇੱਥੇ ਵਿਚਾਰ ਕੀਤੀ ਜਾਵੇ। ਖੈਰ ਉਹ ਮਸਲਾ ਇਸ ਕਰਕੇ ਸੀ ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਉੱਥੋਂ ਉਠਾਉਣਾ ਪੈਣਾ ਸੀ, ਹੋ ਸਕਦਾ ਉਹਨਾਂ ਦੇ ਵਪਾਰ ਨੂੰ ਥੋੜ੍ਹਾ ਬਹੁਤਾ ਧੱਕਾ ਲੱਗਦਾ, ਇਸ ਕਰਕੇ ਫੈਸਲਾ ਹੁਣ ਆਉਣ ਵਾਲੇ ਸਮੇਂ ਦੇਖਦੇ ਤੇ ਕੀ ਲਿਆ ਜਾਂਦਾ, ਪਰ ਮੌਜੂਦਾ ਸਮੇਂ ਵਿੱਚ ਇਹਨਾਂ ਤਿੰਨ ਥਾਵਾਂ ਨੂੰ ਪਵਿੱਤਰ ਐਲਾਨਿਆ ਗਿਆ। ਹੁਣ ਉਸ ਤੋਂ ਅਗਲੀ ਗੱਲ, ਇਸ ਮੌਕੇ ਤੇ ਭਾਵੇਂ ਰਾਜਨੀਤੀ ਰੱਜ ਕੇ ਹੋਈ ਹੈ, ਕਈ ਵਾਰ ਰਾਜਨੀਤੀ ਹੋਈ ਹੈ, ਗੁਰੂ ਸਾਹਿਬ ਬਾਰੇ ਵੀ ਕਈ ਗੱਲਾਂ ਕਰਨ ਲੱਗਿਆ ਜੀ, ਸਿੱਖਾਂ ਦੇ ਗੁਰੂ, ਹਿੰਦੂਆਂ ਬਾਰੇ ਕੁਰਬਾਨੀਆਂ ਦਿੱਤੀਆਂ, ਗੱਲਾਂ ਕਰਨ ਵਾਲੀਆਂ ਨਹੀਂ ਗੀਆਂ। ਉਹਨਾਂ ਨੇ ਸਾਂਝੀਵਾਲਤਾ ਦਾ ਸੰਦੇਸ਼ ਦਿੱਤਾ। ਸਿਆਸਤ ਆਪਣੀ ਜਗ੍ਹਾ ਤੇ ਹੈ, ਧਾਰਮਿਕ ਪ੍ਰੋਗਰਾਮਾਂ ਵਿੱਚ ਸਿਆਸਤ ਨਾ ਕੀਤੀ ਜਾਵੇ ਤਾਂ ਚੰਗਾ ਹੁੰਦਾ, ਪਰ ਫਿਰ ਵੀ ਕੁਛ ਕੁ ਲੋਕ ਮੌਕਾ ਛੱਡਦੇ ਨਹੀਂ, ਇਹਨਾਂ ਨੂੰ ਇਹ ਮੌਕਾ ਜਿਹੜਾ ਉਹ ਛੱਡ ਦੇਣਾ ਚਾਹੀਦਾ। ਹੁਣ ਦੇਖੋ, ਇੰਨਾ ਵੱਡਾ ਸਮਾਗਮ ਹੋ ਰਿਹਾ, ਉਸ ਤੋਂ ਪਹਿਲਾਂ ਹੀ ਚੰਡੀਗੜ੍ਹ ਵਾਲਾ ਮੁੱਦਾ ਛੇੜਨ ਦੀ ਕੋਸ਼ਿਸ਼ ਕਰ ਦਿੱਤੀ ਹੈ। ਇਹਦੇ ਵਿੱਚ ਕੋਈ ਸ਼ੱਕ ਨਹੀਂ, ਪੰਜਾਬ ਦੇ ਨਾਲ ਸਮੇਂ-ਸਮੇਂ ਤੇ ਧੱਕਾ ਕੀਤਾ। ਅੱਜ ਵੀ ਪੰਜਾਬ ਦੀ ਗੱਲ ਕਰੀਏ, ਸਭ ਤੋਂ ਵੱਧ ਕੁਰਬਾਨੀਆਂ ਜੇਕਰ ਆਜ਼ਾਦੀ ਲਈ ਕਿਸੇ ਨੇ ਦਿੱਤੀਆਂ ਤਾਂ ਪੰਜਾਬ 'ਚ ਦਿੱਤੀਆਂ। ਦੇਸ਼ ਦੀਆਂ ਸਰਹੱਦਾਂ ਤੇ ਬਾਕੀ ਸੂਬਿਆਂ ਦੇ ਵਿੱਚ ਵੀ ਨੌਜਵਾਨਾਂ ਦੀਆਂ ਲਾਸ਼ਾਂ ਲਿਪਟ ਕੇ ਤਿਰੰਗੇ ਦੇ ਵਿੱਚ ਆਉਂਦੀਆਂ ਨੇ, ਪਰ ਪੰਜਾਬੀਆਂ ਦੀਆਂ ਸਭ ਤੋਂ ਵੱਧ ਆਉਂਦੀਆਂ ਨੇ।
ਕੁਰਬਾਨੀਆਂ ਜੇਕਰ ਪੰਜਾਬ ਵਾਲੇ ਸਮੇਂ-ਸਮੇਂ ਤੇ ਦਿੰਦੇ ਰਹੇ ਹੈ ਤੇ ਉਹਨਾਂ ਨੂੰ ਇਸ ਵੇਲੇ ਵਿਸਾਰਨ ਵਾਲਾ ਕੰਮ ਕਿਉਂ ਕੀਤਾ ਜਾਂਦਾ ਹੈ? ਪੰਜਾਬ ਦੀ ਨਬਜ਼ ਟੋਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਚੰਡੀਗੜ੍ਹ ਤੋਂ ਹੱਕ ਜਿਹੜਾ ਪੰਜਾਬ ਦਾ ਉਹ ਖੋਹਿਆ ਜਾ ਰਿਹਾ। ਆਖਰ ਇਹ ਸਾਰਾ ਕੁਝ ਕਿਉਂ ਹੈ? ਦਰਅਸਲ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਇਹ ਸਾਰਾ ਕੁਝ ਨਬਜ ਟੋਹ ਕੇ ਦੇਖੀ ਜਾ ਰਹੀ ਹੈ, ਚੁੰਡੀਆਂ ਵੱਢ ਕੇ ਦੇਖੀਆਂ ਜਾ ਰਹੀਆਂ ਨੇ ਕਿ ਦੁੱਖ ਲੱਗਦਾ ਜਾਂ ਫਿਰ ਨਹੀਂ ਲੱਗਦਾ। ਜਿਹੜੀ ਪਾਰਟੀ ਦੇ ਉੱਪਰ ਦੋਸ਼ ਲੱਗਦੇ ਆ ਕਿ ਪੰਜਾਬ ਨਾਲ ਸਿਆਸਤ ਕਰ ਰਹੇ ਨੇ, ਅਸਲ ਵਿੱਚ ਉਹ ਵੀ ਤਾਂ ਪੰਜਾਬ ਤੇ ਕਾਬਜ ਹੋਣਾ ਚਾਹੁੰਦੇ ਆ। ਚਲੋ ਲੋਕਾਂ ਦੀ ਹਮਾਇਤ ਲੈ ਕੇ ਹੋਣਾ ਚਾਹੁੰਦੇ ਆ। ਉਹ ਵੀ ਚਾਹੁੰਦੇ ਆ ਕਿ 2027 ਦੇ ਵਿੱਚ ਸਾਡੀ ਪੰਜਾਬ ਦੇ ਵਿੱਚ ਸਰਕਾਰ ਬਣੇ। ਭਾਰਤੀ ਜਨਤਾ ਪਾਰਟੀ ਨੇ ਖਾਬ ਜਿਹੜੇ ਦੇਖਣੇ ਸ਼ੁਰੂ ਕਰ ਦਿੱਤੇ ਆ, ਪਰ ਦੋਗਲੀ ਰਾਜਨੀਤੀ ਕਦੋਂ ਤੱਕ ਹੋਊਗੀ? ਅੱਜ ਹੀ ਉਹਨਾਂ ਦੇ ਕੁਝ ਕੁ ਲੀਡਰ ਕਹਿ ਰਹੇ ਆ ਕਿ ਪੰਜਾਬ ਦੇ ਨਾਲ ਧੱਕਾ ਨਹੀਂ ਹੋਣ ਦਿੱਤਾ ਜਾਵੇਗਾ, ਤੇ ਕੁਝ ਦਿਨ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਬਾਰੇ ਉਹਨਾਂ ਦੇ ਵਿੱਚੋਂ ਕੁਝ ਲੀਡਰ ਕਹਿ ਰਹੇ ਸੀ ਇੱਥੇ ਅੱਗ ਲਾਉਣ ਵਾਲੇ ਵੀ ਬਾਹਰੋਂ ਆਏ ਆ ਜੀ, ਇਹ ਤਾਂ ਅੱਗ ਲਾਉਣ ਵਾਲਾ ਕੰਮ ਕਰਦੇ ਆ, ਇਹ ਤਾਂ ਪੜ੍ਹਨ ਆਉਂਦੇ ਹੀ ਨਹੀਂ ਇੱਥੇ। ਫਿਰ ਉਹਨਾਂ ਲੋਕਾਂ ਦੀ, ਲੀਡਰਾਂ ਦੀ, ਲੋਕ ਤਾਂ ਛੱਡੋ, ਉਹਨਾਂ ਲੀਡਰਾਂ ਦੀ ਮਾਨਸਿਕਤਾ ਬਾਰੇ ਕੀ ਕਿਹਾ ਜਾਵੇ? ਅੱਜ ਜਦੋਂ ਚੰਡੀਗੜ੍ਹ ਤੇ ਚਰਚਾ ਚੱਲੀ, 2 ਦਿਨ ਪਹਿਲਾਂ ਕੀ ਕਿਹਾ ਸੀ ਕਿ ਅਸੀਂ ਸਰਦ ਰੁੱਤ ਸੈਸ਼ਨ ਦੇ ਵਿੱਚ ਇੱਕ ਬਿੱਲ ਲੈ ਕੇ ਆਵਾਂਗੇ, ਤੇ ਕੱਲ੍ਹ ਸ਼ਾਮੀ ਇਹ ਕਹਿ ਦਿੱਤਾ ਗਿਆ ਕਿ ਚੰਡੀਗੜ੍ਹ ਤੇ ਬਿੱਲ ਸਰਕਾਰ ਕੇਂਦਰ ਦੀ ਬਿਲਕੁਲ ਨਹੀਂ ਲਿਆਵੇਗੀ। ਇਹ ਸਰਕਾਰ ਦਾ ਯੂ ਟਰਨ ਸੀ। ਕੇਂਦਰੀ ਗ੍ਰਹਿ ਮੰਤਰਾਲੇ ਨੇ ਇਸ ਚੀਜ਼ ਨੂੰ ਸਪਸ਼ਟ ਕੀਤਾ। ਪਰ ਫਿਰ ਉੱਥੇ ਗੱਲ ਆ ਜਾਂਦੀ ਹੈ, ਮੁੱਖ ਮੰਤਰੀ ਸਾਹਿਬ ਪੰਜਾਬ ਦੇ ਉਹ ਕਹਿ ਰਹੇ ਨੇ ਕਿ ਜੋ ਕੁਝ ਵੀ ਫੈਸਲਾ ਲੈਣਾ ਪੰਜਾਬ ਦੇ ਲੋਕਾਂ ਨਾਲ ਮਿਲ ਕੇ ਫੈਸਲਾ ਲਿਆ ਜਾਵੇ। ਪਰ ਦੂਸਰਾ ਪੱਖ ਇੱਕ ਇਹ ਵੀ ਹੈ, ਜਾਖੜ ਸਾਹਿਬ ਨੇ ਵੀ ਇਹਦਾ ਵਿਰੋਧ ਕੀਤਾ ਕਿ ਪੰਜਾਬ ਨਾਲ ਧੱਕਾ ਨਹੀਂ ਹੋਣ ਦੇਣਾ, ਚੰਡੀਗੜ੍ਹ ਤੇ ਪਹਿਲਾ ਹੱਕ ਪੰਜਾਬ ਦਾ। ਹੁਣ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਲੀਡਰ ਪਹਿਲਾਂ ਇਸ ਗੱਲ ਦੇ ਬਾਰੇ ਕਹਿੰਦੇ ਆ ਕਿ ਅਸੀਂ ਲੋਕਾਂ ਦੇ ਨਾਲ ਆ, ਫਿਰ ਕਿਸਾਨਾਂ ਦੇ ਅੰਦੋਲਨ ਦੀ ਉਦਾਹਰਨ ਯਾਦ ਆਉਂਦੀ ਹੈ। ਜਦੋਂ ਤਿੰਨ ਖੇਤੀ ਕਾਨੂੰਨਾਂ ਨੂੰ ਵਾਪਸ ਲੈਣ ਦੀ ਗੱਲ ਕੀਤੀ ਤੇ ਲੰਬਾ ਸਮਾਂ ਨੋਟੀਫਿਕੇਸ਼ਨ ਹੀ ਨਹੀਂ ਜਾਰੀ ਕੀਤਾ। ਅੱਜ ਵੀ ਕਿਸਾਨ ਕਹਿ ਰਹੇ ਆ ਕਿ ਕਿਸੇ ਨਾ ਕਿਸੇ ਰੂਪ ਦੇ ਵਿੱਚ ਇਹ ਬਿੱਲ ਲਿਆਉਣ ਦੀ ਤਿਆਰੀ ਕਰ ਰਹੇ ਆ, ਲਾਗੂ ਕਰਨ ਦੀ ਤਿਆਰੀ ਕਰ ਰਹੇ ਆ। ਕੀ ਜਿਹੜਾ ਹੁਣ ਇਸ ਗੱਲ ਤੇ ਇਹਨਾਂ ਨੇ ਸਹਿਮਤੀ ਕਰ ਦਿੱਤੀ ਆ ਕਿ ਅਸੀਂ ਬਿਲਕੁਲ ਵੀ ਬਿੱਲ ਨਹੀਂ ਲੈ ਕੇ ਆਵਾਂਗੇ। ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਕੀ ਕਹਿਣਾ ਕਿ ਅਸੀਂ ਵਿਸ਼ਵਾਸ ਨਹੀਂ ਕਰ ਸਕਦੇ? ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਇਹ ਕਹਿਣਾ, ਤੇ ਆਉਂਦੇ ਦਿਨਾਂ ਨੂੰ ਹੋ ਸਕਦਾ ਕੁਝ ਹੋਰ ਲੀਡਰ ਵੀ ਕਹਿ ਦੇਣ। ਪਰ ਸਵਾਲ ਇਹ ਉੱਠਦਾ ਪਿਆ ਕਿ ਜਿਸ ਹਿਸਾਬ ਦੇ ਨਾਲ ਅੱਜ ਪੰਜਾਬ ਤੋਂ ਚੰਡੀਗੜ੍ਹ ਖੋਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਦੀ ਹਰਿਆਣੇ ਵਾਲੇ ਕਹਿੰਦੇ ਕਿ ਯੂਨੀਵਰਸਿਟੀ ਤੇ ਸਾਡਾ ਹੱਕ ਹੈ ਜੀ, ਸਾਡਾ ਹਿੱਸਾ ਹੋਣਾ ਚਾਹੀਦਾ। ਕੁਝ ਦਿਨ ਪਹਿਲਾਂ ਹਿਮਾਚਲ ਪ੍ਰਦੇਸ਼ ਦੇ ਮੁੱਖ ਮੰਤਰੀ ਸਾਹਿਬ ਨੇ ਕਹਿ ਦਿੱਤਾ ਕਿ ਚੰਡੀਗੜ੍ਹ ਤੇ ਹੱਕ ਤਾਂ ਸਾਡਾ ਵੀ ਹੈ। ਹੱਕ ਕਿਹਦਾ ਅਸਲ ਦੇ ਵਿੱਚ ਇਹ ਤਾਂ ਦੇਖਿਆ ਜਾਵੇ, ਕੁਰਬਾਨੀਆਂ ਕਿਹਨੇ ਦਿੱਤੀਆਂ, ਪਿੰਡ ਕਿਹੜੇ ਉੱਠੇ ਸੀ, ਕਿੱਥੋਂ ਦੇ ਪਿੰਡ ਜਿਹੜੇ ਉੱਠੇ ਸੀ। ਪਰ ਹੁਣ ਜਾਣਬੁੱਝ ਕੇ ਚਿੰਜੜੀਆਂ ਛੇੜਨ ਦਾ ਜਿਹੜਾ ਕੰਮ ਕੀਤਾ ਜਾ ਰਿਹਾ, ਹੋ ਸਕਦਾ ਕਿ ਇੱਥੇ ਕੇਂਦਰ ਸਰਕਾਰ ਮੁੜ ਵਿਚਾਰ ਕਰੇ, ਹੋ ਸਕਦਾ ਕਿ ਕਿਸੇ ਤਰੀਕੇ ਹੋਰ ਘੁੰਮ ਘੁਮਾ ਕੇ ਦੁਬਾਰਾ ਇਹ ਗੱਲ ਆਉਣ ਵਾਲੇ ਸਮੇਂ ਚੱਲੇ। ਪਰ ਇਹ ਗੱਲ ਮੰਨ ਕੇ ਚੱਲੋ, 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਇੱਕ ਨਬਜ਼ ਟੋਹਣ ਦੀ ਕੋਸ਼ਿਸ਼ ਕੀਤੀ ਗਈ ਸੀ, ਤੇ ਇਹ ਵੀ ਹੋ ਸਕਦਾ ਕਿ 2027 ਦੀਆਂ ਚੋਣਾਂ ਤੋਂ ਪਹਿਲਾਂ ਹੁਣ ਇਸ ਮੁੱਦੇ ਨੂੰ ਨਾ ਛੇੜਿਆ ਜਾਵੇ।
ਤੇ ਜਦੋਂ 27 ਦੀਆਂ ਚੋਣਾਂ ਹੋ ਕੇ ਹਟੇਗੀਆਂ, 5 ਸਾਲ ਹੋਣੇ ਉਸ ਤੋਂ ਬਾਅਦ ਦੇ ਵਿੱਚ, ਤੇ ਇਹਦੇ ਬਾਰੇ ਇੱਕ ਵਾਰ ਫਿਰ ਤੋਂ ਚਰਚਾ ਛਿੜ ਸਕਦੀ ਹੈ। ਇਹ ਪਹਿਲੀ ਵਾਰ ਚਰਚਾ ਨਹੀਂ ਛਿੜੀ ਸੀ, ਇਹ ਵੀ ਗੱਲ ਸਹੀ ਹੈ। ਅਗਲੀ ਵਾਰ ਨਹੀਂ ਛਿੜੇਗੀ ਜਾਂ ਨਹੀਂ ਛਿੜ ਸਕਦੀ, ਇਹ ਵੀ ਗੱਲ ਨਹੀਂ ਹੋ ਸਕਦੀ। ਆਉਣ ਵਾਲੇ ਸਮੇਂ 'ਚ ਕੁਝ ਵੀ ਹੋ ਸਕਦਾ। ਜੇਕਰ ਸਾਡੇ ਦੇਸ਼ ਤੇ ਰੱਖਿਆ ਮੰਤਰੀ ਰਾਜਨਾਥ ਸਿੰਘ ਇਹ ਬਾਰਡਰਾਂ ਦੇ ਬਾਰੇ ਕਹਿ ਸਕਦੇ ਕਿ ਹਿੱਸਾ ਸਾਡੇ ਕੋਲ ਸੀ, ਨਹੀਂ ਸੀਗਾ, ਫਿਰ ਹੋ ਸਕਦਾ ਹੈ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕੇਂਦਰ ਸਰਕਾਰ ਕਿਸੇ ਮਾਮਲੇ ਦੇ ਵਿੱਚ ਵੀ ਦੁਬਾਰਾ ਦਖਲ ਅੰਦਾਜ਼ੀ ਕਰ ਸਕਦੀ ਹੈ। ਪਰ ਚੰਡੀਗੜ੍ਹ ਤੇ ਹੱਕ ਜਿਹੜਾ ਉਹ ਪੰਜਾਬ ਦਾ ਹੈ। ਕੁਰਬਾਨੀਆਂ ਜੇਕਰ ਦਿੱਤੀਆਂ ਨੇ ਸਮੇਂ-ਸਮੇਂ ਤੇ ਪੰਜਾਬ ਨੇ ਦਿੱਤੀਆਂ ਨੇ, ਪਰ ਇਸ ਤਰ੍ਹਾਂ ਜਾਣਬੁੱਝ ਕੇ ਜਿਹੜਾ ਚਿੰਜੜੀਆਂ ਛੇੜਨ ਵਾਲਾ ਕੰਮ ਕੀਤਾ ਜਾ ਰਿਹਾ, ਉਹ ਨਾ ਛੇੜੇ ਤਾਂ ਚੰਗਾ ਹੈ। ਪੰਜਾਬ ਦੇ ਤਿੱਖੇ ਰੋਹ ਤੋਂ ਬਾਅਦ ਕੇਂਦਰ ਸਰਕਾਰ ਪਿੱਛੇ ਹਟੀ ਹੈ। ਤੇ ਦੂਸਰੀ ਗੱਲ ਇੱਕ ਅਹਿਮ ਸੀ, ਇਹਦੇ ਵਿੱਚ ਬਹੁਤ ਸਾਰੇ ਲੀਡਰ ਸਿਆਸੀ ਪਾਰਟੀਆਂ ਦੇ ਉਹ ਵੀ ਇਕੱਠੇ ਹੋਏ ਨੇ, ਇਹ ਚੰਗੀ ਗੱਲ ਹੈ। ਪਰ ਕਮਾਲ ਦੀ ਗੱਲ ਇੱਕ ਇਹਦੇ ਵਿੱਚੋਂ ਇਹ ਵੀ ਹੈ, ਜਿਨ੍ਹਾਂ ਦੀ ਭਾਰਤੀ ਜਨਤਾ ਪਾਰਟੀ ਨਾਲ ਕਦੀ ਸਾਂਝ ਹੁੰਦੀ ਸੀ, ਉਹ ਲੀਡਰ ਹੁਣ ਕਹਿਣ ਕਿ ਭਾਈ ਇਹ ਸਾਰਾ ਕੁਝ ਗਲਤ ਹੋ ਰਿਹਾ, ਤੇ ਜਦੋਂ ਕਸ਼ਮੀਰ ਦੇ ਵਿੱਚ ਧਾਰਾ 370 ਤੋੜੀ ਗਈ ਤਾਂ ਉਸ ਵੇਲੇ ਕਹਿਣ ਕਿ ਅਸੀਂ ਬਿਲਕੁਲ ਤੁਹਾਡੇ ਨਾਲ ਆ, ਤੇ ਫਿਰ ਦੋਗਲੀ ਰਾਜਨੀਤੀ ਕਿਉਂ ਕੀਤੀ ਜਾ ਰਹੀ? ਲੋਕ ਕੱਲ੍ਹ ਨੂੰ ਇਹ ਵੀ ਸਵਾਲ ਪੁੱਛ ਸਕਦੇ ਆ। ਦੇਖਦੇ ਆ ਇਹ ਹਾਲਾਤ ਕਿੱਦਾਂ ਜਾਂਦੇ। ਅੱਗੇ ਵਧਦੇ ਆ, ਗੱਲ ਕਰਦੇ ਆ BLOs ਦੀ। ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਇਸ ਵੇਲੇ ਜਿਹੜੀ ਸਰਕਾਰ ਪ੍ਰਕਿਰਿਆ ਅਪਣਾ ਰਹੀ ਹੈ SIR ਦੀ, ਉਹਦੇ ਕਰਕੇ ਕਈਆਂ ਦੇ ਉੱਪਰ ਕੰਮ ਦਾ ਬੋਝ ਆ ਗਿਆ। ਦੂਸਰੇ ਪਾਸੇ ਸਰਕਾਰ ਦਾ ਕਹਿਣਾ ਹੈ ਕਿ ਅਸੀਂ ਚੰਗਾ ਕੰਮ ਕਰ ਰਹੇ ਹਾਂ। ਵਿਰੋਧੀ ਧਿਰਾਂ ਤੇ ਸਵਾਲ ਖੜੇ ਕਰ ਰਹੀਆਂ ਨੇ। ਰਾਹੁਲ ਗਾਂਧੀ ਹੋਰਾਂ ਨੇ ਕਿਹਾ ਕਈਆਂ ਦੀਆਂ ਵੋਟਾਂ ਕੱਟੀਆਂ ਜਾ ਰਹੀਆਂ ਨੇ। ਬਿਹਾਰ ਦੇ ਵਿੱਚ ਦੇਖ ਲਓ ਕੀ ਹੋਇਆ, ਪੱਛਮੀ ਬੰਗਾਲ 'ਚ ਆਉਣ ਵਾਲੇ ਸਮੇਂ 'ਚ ਕੀਤਾ ਜਾ ਸਕਦਾ, ਅਸਾਮ ਦੇ ਵਿੱਚ ਕੀਤਾ ਜਾ ਸਕਦਾ, ਗੁਜਰਾਤ ਵਿੱਚ ਚੋਣਾਂ ਹੋਣੀਆਂ ਨੇ ਉੱਥੇ ਇਹ ਤਰੀਕਾ ਅਪਣਾਇਆ ਜਾ ਸਕਦਾ, ਯੂਪੀ ਪੰਜਾਬ ਦੇ ਵਿੱਚ ਹੋ ਸਕਦਾ, ਬਹੁਤ ਕੁਝ ਹੋਣਾ। ਕਹਿੰਦੇ ਵੋਟਾਂ ਕੱਟੀਆਂ ਜਾ ਰਹੀਆਂ ਨੇ, ਇਹ ਗੱਲ ਦਾ ਰੌਲਾ ਪੈਂਦਾ ਪਿਆ। ਪਰ ਦੂਸਰੇ ਪਾਸੇ ਇੱਕ ਚਰਚਾ ਹੋਰ ਚੱਲ ਗਈ ਹੈ ਕਿ ਜਿਹੜੇ BLOs ਨੇ ਉਹਨਾਂ ਦੇ ਡਿਊਟੀਆਂ ਇੰਨੀਆਂ ਕੁ ਸਖਤ ਕਰ ਦਿੱਤੀਆਂ ਗਈਆਂ ਨੇ, ਉਹਨਾਂ ਨੂੰ 16-16 ਘੰਟੇ ਕੰਮ ਕਰਨਾ ਪੈ ਰਿਹਾ, ਜਿਹਦੇ ਕਰਕੇ ਕਈ ਘਟਨਾਵਾਂ ਵਾਪਰੀਆਂ ਜਿਹਨਾਂ ਵਿੱਚ ਉਹਨਾਂ ਦੀ ਮੌਤ ਵੀ ਹੋਈ ਹੈ। ਅੰਕੜਾ ਦੇਖ ਰਿਹਾ ਸੀ ਮੈਂ, 19 ਦਿਨ ਦੇ ਵਿੱਚ 6 ਸੂਬਿਆਂ 'ਚ 15 ਬੂਥ ਲੈਵਲ ਅਫਸਰਾਂ ਦੀ ਮੌਤ ਹੋਈ ਹੈ। ਤੇ ਅੱਜ ਬਹੁਤ ਵੱਡੀ ਅਖਬਾਰ ਹੈ ਭਾਸਕਰ ਗਰੁੱਪ, ਉਹਨਾਂ ਨੇ ਇੱਕ ਖਬਰ ਛਾਪੀ ਹੈ, ਪੱਤਰਕਾਰ ਨਾਲ ਨਾਲ ਗਏ ਉਹਨਾਂ ਦੇ, ਉਹਨੇ ਘੰਟੇ ਉਹਨਾਂ ਦੇ ਨਾਲ ਰਹੇ, ਫਾਰਮ ਦਾ ਕੰਮ ਕਿਵੇਂ ਕੀਤਾ ਜਾਂਦਾ, ਕਿਵੇਂ ਭਰਿਆ ਜਾਂਦਾ, ਕਿੰਨੀ ਪੁੱਛਗਿੱਛ ਹੁੰਦੀ ਹੈ, ਸਾਰਾ ਕੁਝ ਦੇਖਿਆ ਉਹਨਾਂ ਨੇ। 15 ਤੋਂ 16 ਘੰਟੇ ਲੱਗਦੇ ਪਏ ਆ। ਗੁਜਰਾਤ ਦੇ ਵਿੱਚ 4 ਦਿਨ ਦੇ ਵਿੱਚ 4 BLOs ਦੀ ਮੌਤ ਹੋਈ ਹੈ ਤੇ ਇੱਕ ਨੇ ਜਾਨ ਦਿੱਤੀ ਆ। ਇਹਦੇ ਵਿੱਚ ਹਾਰਟ ਅਟੈਕ ਹੋਇਆ ਕਈਆਂ ਨੂੰ, ਕਈਆਂ ਦੀ ਹਾਦਸੇ ਵਿੱਚ ਜਾਨ ਗਈ ਹੈ, ਕਈਆਂ ਨੇ ਆਤਮ ਹੱਤਿਆ ਕੀਤੀ ਹੈ। ਬੰਗਾਲ ਦੇ ਵਿੱਚ ਕੁਝ ਦਿਨ ਪਹਿਲਾਂ ਇੱਕ ਚਰਚਾ ਚੱਲੀ ਕਿ ਉੱਥੇ ਵੀ 2 ਮੌਤਾਂ ਹੋਈਆਂ, ਰੌਲਾ ਪੈ ਗਿਆ। ਉਹ ਕਹਿੰਦੇ ਨਹੀਂ ਜੀ ਡਰਾਮੇਬਾਜ਼ੀ ਕੀਤੀ ਜਾ ਰਹੀ। ਡਰਾਮੇਬਾਜ਼ੀ ਇੱਕ ਸੂਬੇ 'ਚ ਹੋ ਸਕਦੀ ਹੈ, ਦੂਸਰੇ 'ਚ ਹੋ ਸਕਦੀ ਹੈ, ਤੀਸਰੇ 'ਚ ਹੋ ਸਕਦੀ ਹੈ, ਪਰ ਜਦੋਂ 6 ਸੂਬਿਆਂ ਦੇ ਵਿੱਚ 19 ਦਿਨਾਂ ਵਿੱਚ 15 ਬੂਥ ਲੈਵਲ ਅਫਸਰਾਂ ਦੀ ਮੌਤ ਹੁੰਦੀ ਹੈ, ਇਹਦਾ ਮਤਲਬ ਕਿਤੇ ਨਾ ਕਿਤੇ ਵਿਚਾਰਾਂ ਕਰਨ ਦੀ ਜ਼ਰੂਰਤ ਹੈ। ਕੋਈ ਕਹਿੰਦਾ ਪਿਆ ਕਿ ਇਹਨਾਂ ਤੇ ਬੋਝ ਬਹੁਤ ਹੈ। ਦੂਸਰਾ ਸੁਸਾਈਡ ਬੰਗਾਲ ਦੇ ਵਿੱਚ ਕੀਤਾ ਗਿਆ। ਹੁਣ ਤੱਕ 3 ਮੌਤਾਂ ਹੋ ਗਈਆਂ ਨੇ। ਰਾਜਸਥਾਨ ਚੋਂ ਕੁਝ ਦਿਨ ਪਹਿਲਾਂ ਖਬਰਾਂ ਆਈਆਂ ਕਿ ਉੱਥੇ BLO ਨੇ ਖੁਦਕੁਸ਼ੀ ਕਰ ਲਈ ਹੈ। ਅਖੇ ਜੀ ਕੰਮ ਦਾ ਬੋਝ ਬਹੁਤ ਸੀਗਾ, ਪ੍ਰੈਸ਼ਰ ਬਹੁਤ ਜ਼ਿਆਦਾ ਹੈ। ਇੱਕ ਪਾਸੇ ਤਾਂ ਸਰਕਾਰਾਂ ਕਹਿੰਦੀਆਂ ਨੇ, ਪੰਜਾਬ ਦੀ ਗੱਲ ਕਰ ਲਈਏ ਭਾਵੇਂ, ਇੱਕ ਪਾਸੇ ਸਰਕਾਰਾਂ ਕਹਿੰਦੀਆਂ ਨੇ ਕਿ ਅਧਿਆਪਕਾਂ ਦਾ ਕੰਮ ਸਿਰਫ ਤੇ ਸਿਰਫ ਪੜ੍ਹਾਉਣਾ ਆ, ਤੇ ਦੂਸਰੇ ਪਾਸੇ ਕੋਈ ਲਿਸਟਾਂ ਬਣਾਉਣ ਲੱਗਿਆ। ਮੈਂ ਬਹੁਤ ਸਾਰੇ ਅਜਿਹੇ ਅਧਿਆਪਕਾਂ ਨੂੰ ਜਾਣਦਾ ਜਿਨ੍ਹਾਂ ਦਾ ਕੰਮ ਪੜ੍ਹਾਉਣਾ ਸੀ, ਪਰ ਇਸ ਵੇਲੇ ਕੰਪਿਊਟਰ ਤੇ ਬਹਿ ਕੇ ਟਿਕ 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 ਕਰਨ ਲੱਗਿਆ। ਸਿਰਫ ਡਾਕ ਵੰਡਣ ਦਾ, ਡਾਕ ਲੈ ਕੇ ਜਾਣ ਦਾ ਕੰਮ ਇਹਨਾਂ ਦਾ ਤਾਂ ਨਹੀਂ ਸੀਗਾ ਨਾ। ਅੱਜ ਕੁਛ ਕੁ ਅਧਿਆਪਕ ਕਰ ਰਹੇ ਆ, ਰੋਸ ਉਹਨਾਂ ਦੇ ਮਨ ਦੇ ਵਿੱਚ ਹੈ। ਤਾਂ ਫਿਰ ਕਾਗਜ਼ੀ ਬਿਆਨ ਦੇ ਕੇ ਗੱਲ ਕਾਹਤੋਂ ਸੀਮਤ ਕੀਤੀ ਜਾ ਰਹੀ ਹੈ ਕਿ ਅਸੀਂ ਅਧਿਆਪਕਾਂ ਤੋਂ ਸਿਰਫ ਤੇ ਸਿਰਫ ਪੜ੍ਹਾਉਣ ਦਾ ਕੰਮ ਲੈਂਦੇ ਹਾਂ? ਜੇਕਰ ਇਸ ਤਰ੍ਹਾਂ ਹੋ ਰਿਹਾ, ਪੰਜਾਬ ਦੇ ਵਿੱਚ ਵੀ ਹੋ ਰਿਹਾ, ਦੂਜੇ ਸੂਬਿਆਂ ਵਿੱਚ ਵੀ ਹੋ ਰਿਹਾ, ਤਾਂ ਫਿਰ ਜਾਂ ਤਾਂ ਬਿਆਨ ਨਾ ਦਿੱਤੇ ਜਾਣ ਕਿ ਅਸੀਂ ਇਹਨਾਂ ਕੋਲ ਸਿਰਫ ਟੀਚਿੰਗ ਦਾ ਕੰਮ ਲੈਣਾ, ਪੜ੍ਹਾਉਣ ਦਾ ਕੰਮ ਲੈਣਾ, ਬਾਕੀ ਕੰਮ ਲੈਣੇ ਬੰਦ ਕਰ ਦਿਓ। ਪਰ ਨਹੀਂ, ਇਹ ਸਾਰਾ ਕੁਝ ਚੱਲਦਾ ਪਿਆ। ਹੁਣ ਰਾਜਸਥਾਨ ਦੇ ਵਿੱਚ 60.54% ਫਾਰਮ ਜਿਹੜੇ ਆ ਅਪਡੇਟ ਕਰ ਦਿੱਤੇ ਗਏ ਆ, ਤੇ ਨਾਲ ਦੀ ਨਾਲ ਕੇਰਲ ਦੇ ਵਿੱਚ 10.58% ਹੈ। ਬਾਕੀ ਸੂਬਿਆਂ ਦੀ ਗੱਲ ਕਰੀਏ, ਕਿਤੇ 99% ਹੈ ਫਾਰਮ ਵੰਡ ਦਿੱਤੇ ਗਏ, ਕਿਤੇ 99.74% ਹੈ, ਕੋਈ ਕਹਿੰਦਾ ਪਿਆ 50% ਕੰਮ ਸੋਧ ਹੋ ਗਿਆ। ਮਸਲਾ ਇਹ ਨਹੀਂ ਕਿੰਨੇ ਪਰਸੈਂਟ ਸੋਧ ਹੋ ਗਿਆ, ਮਸਲਾ ਇਸ ਗੱਲ ਦਾ ਕਿ 24 ਘੰਟਿਆਂ ਦੇ ਵਿੱਚ ਜਿਹੜੇ BLOs ਦੀ ਮੌਤ ਹੋ ਰਹੀ ਉਹਨਾਂ ਵਿੱਚੋਂ ਕਈ ਲਾਪਤਾ ਵੀ ਹੋ ਰਹੇ ਆ, ਤਿੰਨ ਇਹਨਾਂ ਨੂੰ ਹਾਰਟ ਅਟੈਕ ਹੋ ਗਿਆ। ਸਰਕਾਰ ਨੂੰ ਕਿਤੇ ਨਾ ਕਿਤੇ ਤੇ ਸੋਚਣਾ ਪੈਣਾ। ਦੂਸਰਾ ਪੱਖ ਇੱਕ ਹੋਰ ਹੈ, ਅੱਜ ਅਸਾਮ ਦੇ ਵਿੱਚ ਚੋਣ ਕਮਿਸ਼ਨ ਨੇ ਕਿਹਾ ਕਿ ਜਿਹੜੇ BLOs ਨੇ ਉਹਨਾਂ ਨੂੰ ਚਾਹੀਦਾ ਕਿ ਆਉਂਦੇ ਦਿਨਾਂ ਨੂੰ ਜਿਹੜੇ ਵੋਟਰ ਸੂਚੀਆਂ ਤਿਆਰ ਹੁੰਦੀਆਂ ਨੇ ਉਹ 'ਚ ਵੋਟਰਾਂ ਦਾ ਨਾਮ ਆਉਂਦਾ, ਵੋਟਰ ਕਾਰਡ ਤੇ ਤਸਵੀਰਾਂ ਗਲਤ ਛਪਦੀਆਂ ਨੇ। ਦੇਖੋ, ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਕਿਤੇ ਕਿਤੇ ਤਸਵੀਰਾਂ ਦੇ ਵਿੱਚ ਪਿਓ ਦਾ ਨਾਮ ਵੀ ਉਹੀ ਹੁੰਦਾ, ਮਾਂ ਦਾ ਨਾਮ ਵੀ ਉਹੀ ਹੁੰਦਾ, ਵੋਟਰ ਦਾ ਨਾਮ ਵੀ ਉਹੀ ਹੁੰਦਾ। ਕਈਆਂ ਦੇ ਉੱਪਰ ਜਾਨਵਰਾਂ ਦੀਆਂ ਤਸਵੀਰਾਂ ਲਗਾ ਦਿੱਤੀਆਂ ਜਾਂਦੀਆਂ ਨੇ। ਅੱਜ ਇਲੈਕਸ਼ਨ ਕਮਿਸ਼ਨ ਨੇ ਕਿਹਾ ਕਿ ਜਲਦੀ ਤੋਂ ਜਲਦੀ ਇਹਨੂੰ ਸੋਧਿਆ ਜਾਵੇ ਤਾਂ ਕਿ ਸਹੀ ਤਰੀਕੇ ਨਾਲ VOTING ਜਿਹੜੀ ਪ੍ਰਕਿਰਿਆ ਉਹ ਚੱਲਦੀ ਰਹੇ। ਚਲੋ ਠੀਕ ਹੈ, ਇਹ ਤਾਂ ਇੱਕ ਪੱਖ ਹੋ ਗਿਆ, ਪਰ ਦੂਸਰਾ ਪੱਖ ਜਿਹੜਾ ਅਹਿਮ ਹੈ, ਜਿਹੜੇ BLOs ਦੀ ਜਾਨ ਜਾ ਰਹੀ ਹੈ, ਇੱਥੇ ਸਰਕਾਰ ਨੂੰ ਵਿਚਾਰ ਕਰਨੀ ਪੈਣੀ ਹੈ। ਕੱਲ੍ਹ ਨੂੰ ਇਹਨਾਂ ਗੱਲਾਂ ਦਾ ਵਿਰੋਧ ਵੀ ਹੋ ਸਕਦਾ ਕਿ ਪ੍ਰੈਸ਼ਰ ਦੇ ਨਾਲ ਕੰਮ ਨਾ ਲਿਆ ਜਾਵੇ। ਜੇ ਦਬਾਅ ਬਾਕੀ ਜ਼ਿਆਦਾ ਬਣਦਾ ਤਾਂ ਫਿਰ ਉਧਰ ਪ੍ਰੈਸ਼ਰ ਗਰੁੱਪ ਵੀ ਹੁੰਦੇ ਆ, ਕੱਲ੍ਹ ਨੂੰ ਉਹਨਾਂ ਨੇ ਪ੍ਰੈਸ਼ਰ ਪਾਉਣਾ ਸ਼ੁਰੂ ਕਰਤਾ ਤਾਂ ਸਰਕਾਰ ਲਈ ਕਈ ਥਾਵਾਂ ਤੇ ਚਿੰਤਾ ਵੀ ਹੋ ਸਕਦੀ ਹੈ। ਦੇਖਦੇ ਹਾਂ ਆਉਣ ਵਾਲੇ ਸਮੇਂ 'ਚ ਹਾਲਾਤ ਕਿੱਧਰ ਨੂੰ ਜਾਂਦੇ ਆ। ਅੱਗੇ ਵਧਦੇ ਗੱਲ ਕਰਦੇ ਹਾਂ ਅਦਾਕਾਰ ਧਰਮਿੰਦਰ ਦੀ, ਪੰਜਾਬ ਦੇ ਪੁੱਤਰ ਦੀ। ਸਾਹਨੇਵਾਲ ਦੇ ਕੋਲ ਉਹਨਾਂ ਦਾ ਪਿੰਡ, ਅੱਜ ਉਹਨਾਂ ਦਾ ਦੇਹਾਂਤ ਹੋ ਗਿਆ। ਇਹਦੇ ਵਿੱਚ ਕੋਈ ਸ਼ੱਕ ਨਹੀਂ, ਕੁਝ ਦਿਨ ਪਹਿਲਾਂ ਧਰਮਿੰਦਰ ਹੁਰਾਂ ਦੇ ਸੰਬੰਧੀ ਸੋਸ਼ਲ ਮੀਡੀਆ ਤੇ ਖਬਰਾਂ ਆਈਆਂ ਕਿ ਉਹਨਾਂ ਦੀ ਮੌਤ ਹੋ ਗਈ ਹੈ, ਉਹ ਵੈਂਟੀਲੇਟਰ ਤੇ ਨੇ, ਬੜੇ ਗੰਭੀਰ ਹਾਲਾਤ ਵਿੱਚ ਹੈ। ਸ਼ਾਮ ਤੱਕ ਖਬਰਾਂ ਆ ਗਈਆਂ, RIP ਲਿਖ ਕੇ ਸਾਰਿਆਂ ਨੂੰ ਦੁੱਖ ਸਾਂਝਾ ਕਰਨਾ ਸ਼ੁਰੂ ਕਰਤਾ ਹੈ। ਸੋਸ਼ਲ ਮੀਡੀਆ ਤੇ ਤਸਵੀਰਾਂ ਅੱਗੇ ਵੱਲ ਲੋਕਾਂ ਨੇ ਵਧਾਉਣੀਆਂ ਸ਼ੁਰੂ ਕਰਤੀਆਂ, ਸ਼ੇਅਰ ਕਰਨੀਆਂ ਸ਼ੁਰੂ ਕਰਤੀਆਂ। ਪਰਿਵਾਰ ਨੇ ਗੁੱਸਾ ਜ਼ਾਹਰ ਕੀਤਾ।
ਉਸ ਤੋਂ ਬਾਅਦ ਸਿਹਤ ਠੀਕ ਹੋ ਗਈ, ਉਹਨਾਂ ਨੂੰ ਘਰ ਲੈ ਗਏ। ਡਾਕਟਰਾਂ ਨੇ ਇੱਥੋਂ ਤੱਕ ਕਹਿਤਾ ਸੀ ਕਿ ਇਹ ਇਹਨਾਂ ਦਾ ਪਰਿਵਾਰ ਚਾਹੁੰਦਾ ਕਿ ਅਸੀਂ ਘਰ ਇਲਾਜ ਕਰਵਾਈਏ ਤੇ ਕਰਵਾ ਵੀ ਰਹੇ ਆ। ਉਸ ਤੋਂ 2 ਦਿਨ ਬਾਅਦ ਸਨੀ ਦਿਓਲ ਹੁਰਾਂ ਦਾ ਇੱਕ ਸੋਸ਼ਲ ਮੀਡੀਆ ਤੇ ਬਿਆਨ ਆਇਆ। ਮੀਡੀਆ ਦੇ ਬਾਬਤ ਜਿਹੜਾ ਗੁੱਸਾ ਉਹਨਾਂ ਨੇ ਕੱਢਿਆ, ਉਹ ਗੁੱਸਾ ਉਹਨਾਂ ਠੀਕ ਲੱਗਦਾ ਸੀ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਗੁੱਸਾ ਠੀਕ ਲੱਗਦਾ ਸੀ। ਅਸੀਂ ਵੀ ਮੀਡੀਆ ਨਾਲ ਸੰਬੰਧਿਤ ਹੈ, ਪਰ ਕਿਤੇ ਨਾ ਕਿਤੇ ਗੜਬੜੀਆਂ ਦੇਖਣ ਵਿੱਚ ਮਿਲਦੀਆਂ ਨੇ। ਸਨੀ ਦਿਓਲ ਹੁਰਾਂ ਨੇ ਸਵਾਲ ਪੁੱਛਿਆ, ਤੁਹਾਡੇ ਘਰ ਦੇ ਵਿੱਚ ਵੀ ਮਾਂ-ਬਾਪ ਨੇ ਕਿ ਤੁਸੀਂ ਇੱਦਾਂ ਕਰਦੇ ਆ, ਹੱਥ ਜੋੜੇ ਸੀ ਕਿ ਨਾ ਕਰੋ ਇਹ ਕੰਮ, ਪਰ ਨਹੀਂ, ਅੱਜ ਕੱਲ੍ਹ ਬਹੁਤ ਕੁਝ ਚੱਲਦਾ ਪਿਆ। ਮੈਨੂੰ ਯਾਦ ਹੈ ਜਿਸ ਦਿਨ ਜਲੰਧਰ ਦੇ ਵਿੱਚ ਵਰਿੰਦਰ ਘੁੰਮਣ ਹੋਰਾਂ ਦਾ ਦੇਹਾਂਤ ਹੋਇਆ, ਅੰਤਿਮ ਸੰਸਕਾਰ ਹੋ ਰਿਹਾ ਸੀ, ਤੇ ਉਸ ਵੇਲੇ ਮੀਡੀਆ ਦੇ ਕੁਝ ਕਰਮਚਾਰੀਆਂ ਦਾ ਰੋਲ ਕਿਸ ਤਰ੍ਹਾਂ ਦਾ ਸੀ ਅਸੀਂ ਉਸ ਦਿਨ ਦੇਖਿਆ, ਤੇ ਕਿਸ ਤਰ੍ਹਾਂ ਲੋਕ ਉੱਥੇ ਗਾਲਾਂ ਕੱਢ ਰਹੇ ਸੀ ਸ਼ਰੇਆਮ, ਅਸੀਂ ਉਹ ਵੀ ਦੇਖਿਆ। ਨਹੀਂ ਕਰਨਾ ਚਾਹੀਦਾ ਇਦਾਂ। ਧਰਮਿੰਦਰ ਹੋਰਾਂ ਦੇ ਪਰਿਵਾਰ ਦੇ ਵਿੱਚ ਇਸ ਗੱਲ ਦਾ ਰੋਸਾ ਸੀ, ਪਰ ਅੱਜ ਉਹ ਰੋਸਾ ਵੀ ਸ਼ਾਂਤ ਹੋ ਗਿਆ। ਉਹਨਾਂ ਦੀ ਅਦਾਕਾਰੀ ਬੜੇ ਕਮਾਲ ਦੀ ਸੀ, ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਉਹਨਾਂ ਨੇ ਕੰਮ ਕੀਤਾ, ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਇੱਕ ਵੱਖਰੀ ਪਹਿਚਾਣ ਦਿੱਤੀ ਹੈ। ਫਿਲਮਾਂ ਕਈ ਲੰਬਾ ਸਮਾਂ ਭਾਰਤ ਦੇ ਸਿਨੇਮਾ ਦੇ ਵਿੱਚ ਚੱਲੀਆਂ। ਸ਼ੋਲੇ ਫਿਲਮ ਉਹਨਾਂ ਦੇ ਵਿੱਚੋਂ ਇੱਕ ਹੈ। ਅਣਗਿਣਤ ਫਿਲਮਾਂ ਨੇ। ਅੱਜ ਮੌਸਮ ਬੜਾ ਬੇਈਮਾਨ ਹੈ, ਮੈਨੂੰ ਨਹੀਂ ਲੱਗਦਾ ਕੋਈ ਇਸ ਅਜਿਹੇ ਲੋਕ ਜਿਨ੍ਹਾਂ ਨੇ ਇਸ ਗਾਣੇ ਨੂੰ ਨਾ ਗਾਇਆ ਹੋਵੇ, ਗਾਉਂਦੇ ਰਹਿੰਦੇ ਸੀ, ਖਾਸ ਤੌਰ ਤੇ ਮੌਸਮ ਦੇ ਵਿੱਚ ਗੜਬੜੀ ਹੁੰਦੀ ਹੈ। ਪਰ ਫਿਰ ਵੀ ਧਰਮਿੰਦਰ ਹੁਰਾਂ ਨੂੰ ਉਹਨਾਂ ਦੀ ਅਦਾਕਾਰੀ ਦੇ ਕਰਕੇ ਹਮੇਸ਼ਾ ਯਾਦ ਰੱਖਿਆ ਜਾਵੇਗਾ। ਅੱਜ ਉਹਨਾਂ ਦਾ ਦੇਹਾਂਤ ਹੋ ਗਿਆ। ਮੈਂ ਇਸ ਕਰਕੇ ਕਹਿ ਰਿਹਾ ਕਿ ਅੱਜ ਸੱਚੀ ਉਹਨਾਂ ਦਾ ਦੇਹਾਂਤ ਹੋ ਗਿਆ, ਕਿਉਂਕਿ ਬਹੁਤ ਸਾਰੇ ਲੋਕਾਂ ਨੇ ਧਰਮਿੰਦਰ ਹੁਰਾਂ ਦਾ ਮਜ਼ਾਕ ਬਣਾ ਦਿੱਤਾ ਸੀ। ਅੱਜ ਸ਼ਮਸ਼ਾਨ ਘਾਟ ਦੇ ਵਿੱਚ ਲਿਜਾ ਕੇ ਮੀਡੀਆ ਦੇ ਕੁਝ ਕੁ ਅਦਾਰਿਆਂ ਨੂੰ ਫਿਰ ਪਤਾ ਲੱਗਾ। ਹੁਣ ਦੇਖੋ ਅਜਿਹਾ ਕਿਉਂ? ਕਿਉਂਕਿ ਪਰਿਵਾਰ ਨਹੀਂ ਚਾਹੁੰਦਾ ਸੀ ਕਿ ਇੱਕ ਵਾਰ ਫਿਰ ਤੋਂ ਉਹਨਾਂ ਦਾ ਮਜ਼ਾਕ ਬਣੇ। ਪਰ ਠੀਕ ਹੈ, ਅੱਜ ਇਸ ਦੁਨੀਆ ਤੇ ਉਹ ਨਹੀਂ ਰਹੇ, ਸਾਡੀ ਉਹਨਾਂ ਲਈ ਸ਼ਰਧਾਂਜਲੀ ਹੈ। ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਇੱਕ ਸਮਾਜਿਕ ਮੁੱਦੇ ਤੇ, ਮੋਟਾਪੇ ਦੀ। ਦੇਖੋ, ਸਾਡੀ ਹਮੇਸ਼ਾ ਹੀ ਕੋਸ਼ਿਸ਼ ਰਹੀ ਹੈ ਕਿ ਜੋ ਕੁਝ ਵੀ ਚੰਗਾ ਵਾਪਰਦਾ ਤੁਹਾਡੇ ਸਾਹਮਣੇ ਰੱਖੀਏ, ਜੋ ਮਾੜਾ ਆ ਜਿਸ ਤੋਂ ਕੁਝ ਸਿੱਖਣ ਨੂੰ ਮਿਲ ਸਕੇ, ਉਹਨੂੰ ਸੁਧਾਰਿਆ ਜਾ ਸਕੇ, ਸਾਡੀ ਉਹ ਵੀ ਕੋਸ਼ਿਸ਼ ਹੁੰਦੀ ਤੁਹਾਡੇ ਸਾਹਮਣੇ ਰੱਖੀਏ। ਭਾਰਤ ਦੇ ਵਿੱਚ ਇੱਕ ਲੋਕਾਂ ਲਈ ਸਭ ਤੋਂ ਵੱਡੀ ਸਮੱਸਿਆ ਆਉਣ ਵਾਲੇ ਸਮੇਂ 'ਚ ਹੁੰਦੀ ਜਾ ਰਹੀ ਸ਼ੂਗਰ ਦੀ, ਬੀਪੀ ਦੀ ਤੇ ਮੋਟਾਪੇ ਦੀ। ਮੋਟਾਪੇ ਨੂੰ ਬਹੁਤ ਸਾਰੇ ਲੋਕ ਮਹਾਮਾਰੀ ਮੰਨਣ ਨੂੰ ਤਿਆਰ ਨਹੀਂ, ਪਰ ਮੰਨ ਕੇ ਚੱਲੋ ਇਹ ਬਿਮਾਰੀ ਆਉਣ ਵਾਲੇ ਸਮੇਂ 'ਚ ਗੰਭੀਰ ਹੋ ਸਕਦੀ ਹੈ। ਅੱਜ ਬਹੁਤ ਸਾਰੇ ਲੋਕਾਂ ਨੂੰ ਤੁਸੀਂ ਇਹ ਕਹਿੰਦੇ ਸੁਣਿਆ ਹੋਣਾ, ਜਦੋਂ ਨਵਾਂ ਸਾਲ ਹੁੰਦਾ ਕਿ ਅਸੀਂ ਨਵਾਂ ਕੀ ਕਰਨਾ, ਡਾਇਰੀ ਲੈ ਕੇ ਆਉਣਗੇ, ਡਾਇਰੀ ਦੇ ਉੱਪਰ ਸਭ ਤੋਂ ਪਹਿਲਾਂ ਲਿਖਣਗੇ ਕਿ ਅਸੀਂ 10-15 ਦਿਨ ਸੋਚਣਗੇ, ਪਹਿਲਾਂ ਹੀ 10-15 ਦਿਨ ਸ਼ੁਰੂ ਕਰ ਦੇਣ, ਨਵੇਂ ਸਾਲ ਤੁਸੀਂ ਜਿੰਮ ਜਾਣਾ ਸ਼ੁਰੂ ਕਰ ਦੇਣਾ। ਤੇ 25 ਤੋਂ 28 ਤਰੀਕ ਦੇ ਵਿੱਚ ਵਿੱਚ ਕਈ 6-6 ਮਹੀਨੇ ਦੀ ਫੀਸ ਵੀ ਦਿੰਦੇ ਆ, 3 ਮਹੀਨੇ ਦੀ ਐਡਵਾਂਸ ਫੀਸ ਦਿੰਦੇ ਆ, ਐਤਕੀ ਡੌਲੇ ਬਣਾਉਣੇ ਆ ਜੀ ਆਪਾਂ, ਤਕੜੇ ਹੋਣਾ, ਮੋਟਾਪਾ ਘਟਾਉਣਾ। 4 ਜਾਂ 5 ਦਿਨ ਪਹਿਲੇ ਜਾਂਦੇ ਆ, ਸਰੀਰ 'ਚ ਖੱਲੀਆਂ ਪੈਂਦੀਆਂ, ਚਾਅ ਅਧੂਰੇ ਰਹਿ ਜਾਂਦੇ ਆ। ਬਿੱਲ ਦੀ ਫੀਸ ਦਿੱਤੀ ਹੁੰਦੀ ਹੈ ਜਿੰਮ ਦੀ, ਜਾਣ ਦੋ ਕੋਈ ਚੱਕਰ ਨਹੀਂ, ਫੇਰ ਦੇਖਾਂਗੇ। ਬਸ ਇਸੇ ਤਰ੍ਹਾਂ ਖਾਬ ਜਿਹੜੇ ਉਹਨਾਂ ਦੇ ਹੁੰਦੇ ਆ ਨਾ, ਉਹ ਰਹਿ ਜਾਂਦੇ ਆ। ਮੋਟਾਪਾ ਇਸ ਵੇਲੇ ਮਹਾਮਾਰੀ ਬਣਦਾ ਜਾ ਰਿਹਾ, ਇੱਕ ਰਿਪੋਰਟ ਸਾਹਮਣੇ ਆਈ ਹੈ। ਵੈਸੇ ਤਾਂ ਸਰਕਾਰ ਕਹਿੰਦੀ 2047 ਤੱਕ ਅਸੀਂ ਅੰਮ੍ਰਿਤ ਕਾਲ ਦੇ ਤਹਿਤ ਵਿਕਾਸ ਦਾ ਇੰਜਣ ਬਹੁਤ ਤੇਜ਼ੀ ਨਾਲ ਅੱਗੇ ਵੱਲ ਲੈ ਕੇ ਜਾਣਾ, ਪਰ ਹੁਣ 2050 ਤੱਕ 45 ਕਰੋੜ ਲੋਕ ਓਵਰਵੇਟ ਹੋ ਜਾਣਗੇ।
ਸਾਡੇ ਮੁਲਕ ਦੇ ਵਿੱਚ 28% ਔਰਤਾਂ ਇਸ ਗੱਲ ਨੂੰ ਮੰਨਣ ਨੂੰ ਤਿਆਰ ਨਹੀਂ ਕਿ ਉਹ ਮੋਟੀਆਂ ਨੇ। ਸਾਡੇ ਮੁਲਕ ਦੇ ਵਿੱਚ 24% ਮਰਦ ਇਸ ਗੱਲ ਨੂੰ ਮੰਨਣ ਨੂੰ ਤਿਆਰ ਨਹੀਂ ਕਿ ਉਹ ਮੋਟੇ ਨੇ। 19 ਤੋਂ ਲੈ ਕੇ 28 ਸਾਲ ਤੱਕ ਦੀ ਉਮਰ ਦੇ ਮੈਂ ਦੱਸਿਆ ਕੁੜੀਆਂ ਜਿਹੜੀਆਂ ਨੇ ਸਵੀਕਾਰ ਨਹੀਂ ਕਰਦੀਆਂ, ਤੇ 30 ਤੋਂ ਲੈ ਕੇ 45 ਸਾਲ ਤੱਕ ਦੇ ਘੱਟੋ ਘੱਟ ਵੀ 34% ਲੋਕ ਅਜਿਹੇ ਨੇ ਜਿਹੜੇ ਇਸ ਗੱਲ ਨੂੰ ਸਵੀਕਾਰ ਨਹੀਂ ਕਰਦੇ ਕਿ ਉਹ ਮੋਟੇ ਹੋ ਗਏ ਨੇ। 29% ਤੋਂ ਵੱਧ ਜਿਹੜੇ ਨੇ 25 ਸਾਲ ਤੋਂ ਉੱਪਰ ਦੇ ਹੈ ਜਿਹਨਾਂ ਸਰੀਰ 'ਚ ਮੋਟਾਪਾ ਆ ਰਿਹਾ। 55% 35 ਤੋਂ ਲੈ ਕੇ 45 ਸਾਲ ਤੱਕ ਦੇ ਨੇ ਜਿਨ੍ਹਾਂ ਦੇ ਸਰੀਰ ਦੇ ਵਿੱਚ ਮੋਟਾਪਾ ਆ ਰਿਹਾ ਤੇ ਜਿਹੜੇ ਇਸ ਗੱਲ ਨੂੰ ਬਿਲਕੁਲ ਵੀ ਨਹੀਂ ਮੰਨਦੇ। ਖਤਰਨਾਕ ਸਟੇਜ ਕੀ ਹੈ? ਮੋਟਾਪਾ ਇੱਕ ਅਜਿਹੀ ਕ੍ਰੋਨਿਕ ਬਿਮਾਰੀ ਹੈ ਜਿਹੜੀ 200 ਤੋਂ ਜ਼ਿਆਦਾ ਹੋਰ ਰੋਗਾਂ ਦਾ ਕਾਰਨ ਬਣਦੀ ਹੈ। ਸ਼ੂਗਰ ਹੋ ਸਕਦੀ ਹੈ, ਬੀਪੀ ਹੋ ਸਕਦਾ ਖਰਾਬ, ਕੋਲੇਸਟ੍ਰੋਲ ਹੋ ਸਕਦਾ, ਹੋਰ ਵੀ ਬਹੁਤ ਸਾਰੀਆਂ ਬਿਮਾਰੀਆਂ। 80% ਤੱਕ ਟਾਈਪ 2 ਦੇ ਡਾਇਬਟੀਜ਼ ਜਿਹੜੇ ਇਹਦੇ ਕਰਕੇ ਵੱਧਦੇ ਪਏ ਹੈ। 50% ਲੋਕਾਂ ਨੂੰ ਹਾਰਟ ਅਟੈਕ ਦੀ ਸਮੱਸਿਆ ਆ ਰਹੀ ਹੈ। 13% ਉਹ ਲੋਕ ਜਿਹੜੇ ਕੈਂਸਰ ਦੇ ਨਾਲ ਲੜ ਰਹੇ ਨੇ ਮੋਟਾਪੇ ਦੇ ਕਰਕੇ। ਇਸੇ ਤਰ੍ਹਾਂ ਲੀਵਰ, ਕਿਡਨੀ ਫੇਲ, ਡਿਪਰੈਸ਼ਨ, ਇੱਥੋਂ ਤੱਕ ਕਿ ਕਮਜ਼ੋਰੀ, ਮਰਦਾਨਾ ਕਮਜ਼ੋਰੀ ਦੀ ਵੀ ਸਮੱਸਿਆ ਆ ਰਹੀ ਹੈ। ਸਰੀਰ ਦੇ ਵਿੱਚ ਦਰਦਾਂ ਹੋ ਰਹੀਆਂ ਨੇ। ਇਹ ਕਿਤੇ ਨਾ ਕਿਤੇ ਵਿਚਾਰਾਂ ਕਰਨ ਦੀ ਜ਼ਰੂਰਤ ਹੈ, ਪਰ ਲੋਕ ਇੱਧਰ ਵਿਚਾਰ ਨਹੀਂ ਕਰ ਰਹੇ। ਸਾਡੇ ਮੁਲਕ ਦੇ ਵਿੱਚ ਕੁਝ ਕੁ ਸਕੂਲਾਂ ਦੇ ਵਿੱਚ, ਕੰਟੀਨਾਂ 'ਚ, ਖਾਸ ਤੌਰ ਤੇ ਸਕੂਲਾਂ ਦੇ ਕੰਟੀਨਾਂ 'ਚ ਫਾਸਟ ਫੂਡ ਬੈਨ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਬੈਨ ਕਰਦੇ ਕਿਉਂ ਨਹੀਂ? ਅੱਜ ਕੁਝ ਕੁ ਐਨਰਜੀ ਡਰਿੰਕਸ ਦੇ ਨਾਂ ਤੇ ਬਾਜ਼ਾਰ ਦੇ ਵਿੱਚ 20-20 ਰੁਪਏ ਦੀਆਂ ਛੋਟੀਆਂ ਬੋਤਲਾਂ ਮਿਲਦੀਆਂ ਨੇ, ਕੋਈ ਲਾਲ ਰੰਗ ਦੇ ਵਿੱਚ ਹੈ, ਕੋਈ ਕਿਸੇ ਰੰਗ ਦੇ ਵਿੱਚ ਹੈ। ਉਹ ਨੁਕਸਾਨ ਪਹੁੰਚਾ ਰਹੀਆਂ ਨੇ, ਹਾਨੀਕਾਰਕ ਨੇ, ਪਰ ਸ਼ਰੇਆਮ ਕੰਮ ਚੱਲਦਾ ਪਿਆ। ਜੇਕਰ ਇਹ ਕੰਮ ਅੱਜ ਨਾ ਰੁਕਿਆ, ਜੇ ਇਸੇ ਤਰ੍ਹਾਂ ਚੱਲਦਾ ਰਿਹਾ, ਤਾਂ ਲੋਕ ਇਸ ਗੱਲ ਨੂੰ ਸਵੀਕਾਰ ਕਰਨ ਜਾਂ ਨਾ, ਮੋਟਾਪਾ ਉਹਨਾਂ ਲਈ ਇੱਕ ਬਹੁਤ ਵੱਡੀ ਸਮੱਸਿਆ ਬਣਦਾ ਜਾ ਰਿਹਾ ਹੈ। ਸੋ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਹਾਲਾਤ ਕਿੱਧਰ ਨੂੰ ਜਾਂਦੇ ਆ। ਜਿਹੜੇ ਨਹੀਂ ਮੰਨਦੇ ਨਾ ਮੰਨਣ, ਜਿਹੜੇ ਮੰਨ ਸਕਦੇ ਆ ਉਹ ਮੰਨਣ ਕਿ ਇਹ ਭਾਈ ਬਿਮਾਰੀ ਹੈ ਜਿਹੜੀ ਤੇਜ਼ੀ ਨਾਲ ਵੱਧਦੀ ਪਈ ਹੈ। ਭਾਰ ਵਾਧਾ ਬੜਾ ਸੌਖਾ, ਘਟਾਉਣਾ ਬਹੁਤ ਔਖਾ। ਇਸ ਕਰਕੇ ਭਾਈ ਇਹ ਤੋਂ ਬਚਣ ਦੀ ਜ਼ਰੂਰਤ ਹੈ। ਅੱਜ ਇੱਕ ਰਿਪੋਰਟ ਸਾਹਮਣੇ ਹੈ ਜਿਹੜੀ ਬੜੀ ਹੈਰਾਨ ਕਰਦੀ ਹੈ। ਵੇਲਾ ਪ੍ਰੋਗਰਾਮ ਦੀ ਸਮਾਪਤੀ ਦਾ। ਉਮੀਦ ਕਰਦੇ ਤੁਹਾਨੂੰ ਪ੍ਰੋਗਰਾਮ ਚੰਗਾ ਲੱਗਿਆ ਹੋਣਾ। ਜੇਕਰ ਤੁਹਾਡਾ ਕੋਈ ਸੁਝਾਅ ਤਾਂ ਟਿੱਪਣੀ ਸਾਂਝੀ ਕਰੋ। ਮੈਨੂੰ ਨਵਜੀਤ ਨੂੰ ਦਿਓ ਆਗਿਆ। ਦੇਖਦੇ ਰਹੋ PrimeAsia TV, ਤੁਹਾਡਾ ਆਪਣਾ, ਤੁਹਾਡੇ ਲਈ।